ਜਿਨ੍ਹਾਂ ਦੀ ਰੱਬ ਨਾਲ ਲਿਵ ਲੱਗੀ ਹੈ, ਕਹਿੰਦੇ ਉਹ ਨੇ ਵੱਡੇ। ਹੁਣ ਜਿਹੜੇ ਤੁਹਾਡੇ 'ਚ ਕਈ ਬੰਦੇ ਬੈਠੇ ਆ ਨਾ, ਸਾਡੇ ਤੁਹਾਡੇ, ਮੈਨੂੰ ਵੀ ਇਦਾਂ ਹੀ ਲੱਗਦਾ ਸੀ ਵੀ ਮੈਂ ਆਪਣੀ ਗੱਲ ਵੀ ਜੇ ਦੱਸਾਂ ਵੀ ਮੈਨੂੰ ਵੀ ਇਦਾਂ ਲੱਗਦਾ ਸੀ ਵੀ ਜਦੋਂ ਐ ਬੰਦਾ ਨਾ, ਜਿਵੇਂ ਹੁਣ ਵੇਖਿਓ ਮੇਰੇ ਕੰਨੀ ਅੱਖਾਂ ਐ ਬੰਦ ਕਰਕੇ ਜਿਹੜਾ ਐ ਜਮਾਂ ਹੀ ਸਿੱਧਾ ਜਿਹਾ ਹੋ ਕੇ ਰੀੜ੍ਹ ਦੀ ਹੱਡੀ ਐ ਜਮਾਂ ਹੀ ਵਲ ਕੱਢ ਕੇ ਐ ਜੇ ਬਹਿ ਜਾਏ, ਤੇ ਮੈਨੂੰ ਵੀ ਕਈ ਵਾਰੀ ਇਦਾਂ ਲੱਗਦਾ ਹੁੰਦਾ ਸੀ ਵੀ ਯਾਰ ਕੈਸੀ ਲਿਵ ਲੱਗੀ ਰੱਬ ਨਾਲ, ਲੱਗ ਜਾਂਦਾ ਹੈ। ਪਰ ਦੱਸੋ ਬਈ, ਸਿੱਖ ਹੈ ਜਿਹੜਾ, ਪਹਿਲੀ ਗੱਲ ਗੁਰੂ ਸਾਡਾ ਦੇਹ ਹੈ ਕਿ ਸ਼ਬਦ ਹੈ? ਸ਼ਬਦ। ਸਿੱਖ ਸੁਰਤ ਹੈ ਕਿ ਸਰੀਰ ਦੇਹ ਹੈ? ਸੁਰਤ। ਸ਼ਬਦ ਗੁਰੂ, ਸੁਰਤ ਧੁਨ ਚੇਲਾ। ਫਿਰ ਲਿਵ ਕੌਣ ਲਾਊ? ਸਰੀਰ ਤੇ ਬਹਿ ਗਿਆ ਇਦਾਂ ਇਦਾਂ ਬੈਠੇ ਦਾ, ਹੁਣ ਕਿਆ ਪਤਾ ਹੈ ਬਈ ਮੇਰੇ ਵਰਗਾ ਸਟੇਜ ਤੇ ਐ ਬਹਿ ਜੇ, ਅੱਖਾਂ ਬੰਦ ਕਰਕੇ ਹੱਥ ਐ ਗੋਡਿਆਂ ਤੇ ਹੱਥ ਰੱਖ ਲਵੇ, ਐ ਬਹਿ ਜੇ, ਕੀ ਪਤਾ ਲੱਗਦਾ ਤੁਹਾਨੂੰ ਤੁਹਾਡੇ ਵਰਗੇ ਲੋਕਾਂ ਨੂੰ ਵਿਖਾਉਣ ਲਈ ਮੈਂ ਐ ਬੈਠਾ ਹੋਵਾਂ। ਆਖੋ ਸਤਨਾਮ।
ਵਾਹਿਗੁਰੂ।
ਲਿਵ ਕਿਹਦੇ 'ਚ ਲੱਗੀ ਹੈ? ਲੋਕਾਂ 'ਚ। ਵੇਖ ਰਹੇ ਆ ਮੈਨੂੰ ਸਟੇਜ ਤੇ ਬੈਠੇ। ਹੁਣ ਲਿਵ ਲੱਗਣ ਦਾ ਮਤਲਬ ਹੈ ਵੀ ਮਨ ਪਰਮਾਤਮਾ ਨਾਲ ਜੁੜੇ। ਹੁਣ ਲਿਵ ਲੱਗੀ ਦਾ ਕਹਿੰਦੇ ਵੱਡਾ ਉਹ ਹੈ ਜਿਹਦੀ ਲਿਵ ਰੱਬ ਨਾਲ ਲੱਗਦੀ ਹੈ। ਮਾਇਆ ਵਡਿਆਈ ਕਹਿੰਦੇ ਇਦਾਂ ਥੋੜਾ ਬੰਦਾ ਵੱਡਾ ਹੁੰਦਾ, ਵੱਡਾ ਉਹ ਹੁੰਦਾ ਜਿਹਦੀ ਲਿਵ ਲੱਗੀ ਹੈ। ਹੁਣ ਲਿਵ ਲੱਗੀ ਵਾਲੇ ਦੀ ਪਛਾਣ ਕਿਵੇਂ ਕਰੀਏ? ਤੁਹਾਡੇ 'ਚ ਵੇਖਿਓ ਕਿੰਨੇ ਨਿਕਲ ਆਉਣਗੇ। ਆਹ ਲਿਵ ਤੇ ਪਿਆਰਿਓ ਤੁਹਾਡੇ ਵਰਗੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਆਪਣੇ ਬੰਦੇ ਆ, ਹੁਣ ਉਹ ਪਹਿਲੀ ਕਈ ਤੇ ਇਦਾਂ ਦੇ ਵੀ ਤੁਹਾਡੇ 'ਚ ਚੌਂਕੜੀ ਨਹੀਂ ਵੱਜਦੀ ਉਹਨਾਂ ਤੋਂ। ਸਾਰੀ ਜ਼ਿੰਦਗੀ ਟਰੈਕਟਰ ਚਲਾਏ ਆ ਯਾਰ, ਕਹੀਆਂ ਵਾਹੁੰਦੇ ਰਹੇ ਆ, ਉਹ ਕਿਹੜੀ ਚੌਂਕੜੀ ਕਿਵੇਂ ਮਾਰਨ? ਮੇਰੇ ਵਰਗੇ ਵਿਹਲੜ ਬੰਦੇ ਜਿਨ੍ਹਾਂ ਨੇ ਕੰਮ ਹੀ ਡੱਕਾ ਨਹੀਂ ਤੋੜਿਆ, ਉਹ ਚੌਂਕੜੀ ਮਾਰ ਕੇ ਭਾਵੇਂ 10 ਘੰਟੇ ਬਹਾਈ ਰੱਖੋ, ਕੀਤਾ ਹੀ ਕੁਛ ਨਹੀਂ ਹੋਰ। ਬਈ ਕੰਮ ਹੀ ਚੌਂਕੜੀ ਮਾਰਨ ਦਾ ਕੀਤਾ, ਹੋਰ ਕੀਤਾ ਕੀ ਹੈ? ਜਦੋਂ ਕੰਮ ਹੀ ਚੌਂਕੜੀ ਮਾਰਨ ਦਾ ਕੀਤਾ ਹੈ, ਐਦਾਂ ਹੀ ਬਹਿਣ ਦੀ ਆਦਤ ਹੀ, ਫਿਰ ਬਹਿ ਹੀ ਜਾਣਾ ਭਾਈ। ਫਿਰ ਤੁਹਾਡੇ ਵਾਲਾ ਸਾਥੋਂ ਨਹੀਂ ਹੁੰਦਾ, ਬਹਿਣ ਵਾਲਾ ਤੁਹਾਥੋਂ ਨਹੀਂ ਹੁੰਦਾ। ਇਦਾਂ ਹੀ ਹੈ ਨਾ ਪਿਆਰੇ। ਪੁਰਾਣੇ ਤੇ ਫਿਰ ਵੀ ਜਿਹੜੇ ਆ ਆਪਣੇ ਜਦੋਂ ਛੋਟੀਆਂ ਕਲਾਸਾਂ ਵਿੱਚ ਬੱਚੇ ਪੜ੍ਹਦੇ ਸੀ ਤੇ ਸਕੂਲ ਵਿੱਚ 7-8 ਘੰਟੇ ਥੱਲੇ ਹੀ ਬੈਠਦੇ ਸੀ, ਭੁੰਜੇ ਹੀ ਆਪਣੀ ਬੋਰੀ ਲੈ ਜਾਂਦੇ ਸੀ ਜਾਂ ਉਹ ਪੱਟੀਆਂ ਜੀਆਂ ਵਿਛੀਆਂ ਹੁੰਦੀਆਂ ਸੀ, ਥੱਲੇ ਬਹਿ ਕੇ ਬੱਚੇ ਪੜ੍ਹਦੇ ਸੀ। ਤੇ ਉਹ 5 ਸਾਲ ਬਹਿਣਾ ਪੈਂਦਾ ਸੀ ਥੱਲੇ, 6ਵੀਂ ਕਲਾਸ 'ਚ ਜਾ ਕੇ ਉਹ ਅੱਗੇ ਬੈਂਚ ਵਗੈਰਾ ਮਿਲਦੇ ਸੀ। ਓਨੇ 'ਚ ਹੀ ਬੰਦੇ ਨੂੰ ਭੁੰਜੇ ਬਹਿਣ ਦੀ ਆਦਤ ਪੈ, ਚੌਂਕੜੀ ਮਾਰ ਕੇ ਬੱਚਾ ਬਹਿ ਜਾਂਦਾ ਸੀ। ਉਹ ਪੁਰਾਣੇ ਸਾਰੇ ਹੀ ਬਹਿ ਜਾਂਦੇ ਆ। ਨਿਆਣਿਆਂ ਨੂੰ ਸਾਡਿਆਂ ਨੂੰ ਆਦਤ ਘੱਟ ਹੈ। ਵੈਸੇ ਵਿੱਚ ਦੀ ਬੇਨਤੀ ਕਰਦੇ ਆ ਵੀ ਬੱਚਿਆਂ ਨੂੰ ਕੋਸ਼ਿਸ਼ ਕਰਿਆ ਕਰੋ ਥੱਲੇ ਬਹਿ ਕੇ ਰੋਟੀ ਖਾਈਏ ਚੌਂਕੜਾ ਮਾਰ ਕੇ, ਉਹ ਆਦਤ ਪਊ ਚੌਂਕੜਾ ਮਾਰ ਕੇ ਬਹਿਣ ਦੀ। ਫਿਰ ਜੇ ਕਦੇ ਇਦਾਂ ਬਹਿਣਾ ਪੈ ਜੇ ਮਜਬੂਰੀ 'ਚ 2 ਘੰਟੇ, ਫਿਰ ਬੰਦਾ ਪਾਸੇ ਨਹੀਂ ਮਾਰਦਾ, ਆਦਤ ਪੈ ਜਾਂਦੀ ਹੈ। ਹੈ ਚੰਗੀ ਹੈ, ਪਰ ਧਰਮ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਚੰਗਾ ਬਹਿ ਸਕੋ, ਪਰ ਇਹ ਨਹੀਂ ਵੀ ਜਿਹੜਾ ਬੰਦਾ ਬਹਿ ਸਕਦਾ ਜ਼ਿਆਦਾ ਧਰਮੀ ਹੈ, ਇਹ 8 ਘੰਟੇ ਬਹਿ ਗਿਆ ਜ਼ਿਆਦਾ ਧਰਮੀ ਹੈ, 15 ਘੰਟੇ ਬਹਿ ਗਿਆ ਜ਼ਿਆਦਾ, ਇਹਦੇ ਤੇ ਜ਼ਿਆਦਾ ਕਿਰਪਾ ਹੈ, ਇਹਦੇ ਨਾਲ ਕੋਈ ਮਤਲਬ ਨਹੀਂ। ਗੱਲ ਸੁਰਤ ਦੀ ਹੈ। ਹੁਣ ਲਿਵ ਲਾਉਣੀ ਹੈ ਜੀ ਸੁਰਤ ਨੇ, ਧਿਆਨ ਨਾਲ ਸਮਝਿਓ ਨੁਕਤਾ। ਲਓ ਜੀ, ਲਿਵ ਲਾਉਣੀ ਹੈ ਸੁਰਤ ਨੇ, ਤੇ ਸੁਰਤ ਵੇਖਦੀ ਹੈ ਹਰੇਕ ਵਿੱਚ ਰੱਬ ਨੂੰ, ਪਰਮਾਤਮਾ ਨੂੰ ਹਰੇਕ ਵਿੱਚ ਵੇਖਦੀ ਹੈ। ਹੁਣ ਕੌਣ ਵੱਡਾ? ਮਾਇਆ ਵਡਿਆਈ। ਹੁਣ ਬੰਦਾ ਤੇ ਬੜਾ ਤਿਆਰ ਹੋ ਕੇ ਦਫ਼ਤਰ ਨੂੰ ਚੱਲਿਆ, ਬੂਟ ਪਾਲਿਸ਼ ਕੀਤੇ ਨੇ, ਟਾਈ ਲਾਈ ਹੈ, ਕੋਟ ਪਾਇਆ ਹੈ, ਪੈਂਟ ਪਾਈ ਹੈ, ਐ ਚਲੋ ਪਟੇ ਵਾਹ ਲਏ ਇਦਾਂ ਕਹਿ ਲੋ, ਚਾਹੇ ਪੱਗ ਬੰਨ ਲਈ, ਸਜਾ ਕੇ ਪੂਰਾ ਪਰਫਿਊਮ ਛਿੜਕਿਆ, ਪਾਊਡਰ ਪਾਡਰ ਭੁੱਕਿਆ ਤੇ ਗੱਡੀ ਦੇ ਵਿੱਚ ਟੌਰ ਨਾਲ ਬਹਿ ਕੇ ਚੱਲਿਆ। ਸਾਰੀ ਤਿਆਰੀ ਕਿਉਂ ਕੀਤੀ ਇਹਨੇ? ਵੀ ਮੈਂ ਲੋਕਾਂ ਨੂੰ ਸੋਹਣਾ ਲੱਗਾ, ਪਿਆਰਾ ਲੱਗਾ, ਵਧੀਆ ਲੱਗਾ ਲੋਕਾਂ ਨੂੰ, ਤਾਂ ਹੀ ਚੱਲਿਆ ਨਾ ਹੁਣ ਤਿਆਰ ਹੋ ਕੇ ਸੂਟ ਬੂਟ ਪਾ ਕੇ। ਹੁਣ ਦਫ਼ਤਰ 'ਚ ਚੱਲਿਆ ਗਿਆ, ਅਹੁਦਾ ਕਾਹਦਾ ਹੈ? ਵਧੀਆ ਚੰਗਾ ਅਫਸਰ ਹੈ, ਕੋਈ ਵੀ ਪਟਵਾਰੀ ਦਾ ਅਹੁਦਾ ਲਾ ਲਓ, ਚਾਹੇ ਚੇਅਰਮੈਨ ਹੈ, ਕਿਸੇ ਵਧੀਆ ਮਹਿਕਮੇ ਦੇ ਵਿੱਚ ਲੱਗਿਆ ਵੱਡਾ ਅਫਸਰ ਹੈ, ਪਿੰਡਾਂ ਦੇ ਲੋਕ ਆਉਂਦੇ ਨੇ ਮਿਲਣ। ਉਹ ਬੰਦਾ ਜਦੋਂ ਐ ਸੂਟ ਬੂਟ ਲਾ ਕੇ ਟੌਰ ਜੀ ਕੱਢ ਕੇ ਐਦਾਂ ਬਹਿ ਗਿਆ। ਅੱਛਾ ਹੁਣ ਧਿਆਨ ਰੱਖਿਓ ਬਈ, ਇਹਦੇ 'ਚ ਸਰੀਰ ਐ ਬੈਠੇ ਜਾਂ ਐ ਬੈਠੇ, ਇਹ ਤੇ ਗੱਲ ਹੀ ਨਹੀਂ ਆਈ ਵਿੱਚ। ਉਹ ਬੰਦਾ ਨਾ ਜਦੋਂ ਉੱਥੇ ਦਫ਼ਤਰ ਵਿੱਚ ਲੋਕ ਕੰਮ ਕਰਾਉਣ ਆਉਂਦੇ ਆ, ਪਿੰਡਾਂ ਦੇ ਭੋਲੇ ਭਾਲੇ ਲੋਕ ਨੇ, ਗਰੀਬ ਜੇ ਬੰਦੇ ਵਿਚਾਰੇ ਭੋਲੇ, ਆਪੋ ਆਪਣੀਆਂ ਜ਼ਮੀਨਾਂ ਦਾ ਕੋਈ ਕੰਮ ਕੁੰਮ ਕਰਾਉਣ ਆਉਂਦੇ ਹੀ ਹੈ ਸਾਰੇ। ਉਹ ਜਦੋਂ ਹਾਂ ਬਈ ਕੰਮ ਕਰਾਉਣ ਵਾਲਾ ਅੰਦਰ ਜਾਂਦਾ, ਹਾਂ ਬਈ ਆ ਕਰਨਾ ਜੀ ਕੰਮ, ਜਾਂ ਮਾੜਾ ਜਿਹਾ ਤੁਹਾਡੀ ਘੁੱਗੀ ਜੀ ਮਾਰ ਦਿਓ ਜੀ, ਸਾਈਨ ਕਰ ਦਿਓ। ਐ ਕਿਵੇਂ ਮਾਰ ਦਿਓ ਭਾਈ, ਗੱਫਾ ਬਹੁਤ ਵੱਡਾ ਲੱਗਿਆ ਰਜਿਸਟਰੀਆਂ, ਛੋਟਾ ਕੰਮ ਹੈ ਕਿਤੇ, ਐ ਨਹੀਂ ਹੋਣਾ। ਅੱਛਾ ਜੀ ਫਿਰ ਕਿਵੇਂ, ਫਿਰ ਕੀ ਕਹਿੰਦੇ ਹੁੰਦੇ ਆ ਵੀ ਚਾਹ ਪਾਣੀ ਮਾੜਾ ਮੋਟਾ ਚਾਹ ਪਾਣੀ। ਇੱਕ ਗੱਲ ਵੇਖੋ ਵੀ ਸੂਟ ਬੂਟ ਕਿੰਨਾ ਵਧੀਆ ਹੈ, ਸਭ ਕੁਝ ਖਾ ਕੇ ਆਇਆ ਹੋਣਾ ਘਰੋਂ, ਪਰ ਕੈਸੀ ਭੁੱਖੀ ਰੂਹ ਹੈ, ਰੱਜੀ ਰੂਹ ਨਹੀਂ ਨਾ, ਭੁੱਖਾ ਹੈ। 50,000 ਤਨਖਾਹ ਲੈਂਦਾ ਪਰ ਫਿਰ ਵੀ ਭੁੱਖਾ ਹੈ, ਭੁੱਖਾ ਹੈ। ਇਹ ਨੇ ਭੁੱਖੇ ਬੰਦੇ, ਹਰ ਬੰਦੇ ਨੂੰ ਲਲਚਾਈਆਂ ਨਜ਼ਰਾਂ ਨਾਲ ਵੇਖਦੇ। ਕਈ ਕੁੱਤਿਆਂ ਨੂੰ ਤੁਸੀਂ ਵੇਖਿਓ, ਰੋਟੀ ਖਾਇਓ ਤੁਹਾਡੇ ਕੰਨੀ ਐ ਵੇਖੀ ਜਾਣਗੇ ਵੀ ਲਲਚਾਈਆਂ ਦੀਆਂ ਨਜ਼ਰਾਂ ਨਾਲ ਵੀ ਕਦੋਂ ਪਾਊ ਮੈਨੂੰ, ਐਂ ਜੀ ਵੇਖਦੇ ਹੁੰਦੇ ਕਈ ਬੰਦੇ। ਕਈ ਬੰਦੇ ਫਿਰ ਐਂ ਲਲਚਾਈਆਂ ਜੀਆਂ ਨਜ਼ਰਾਂ ਨਾਲ ਵੇਖਦੇ। ਉਦੋਂ ਉਸ ਬੰਦੇ ਵਿੱਚ ਕੁੱਤਾ ਹੁੰਦਾ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ। ਉਹ ਬੰਦਾ ਹੁੰਦਾ ਵੇਖਣ ਨੂੰ, ਪਰ ਅੰਦਰ ਉਹਦੇ ਕੁੱਤਾ ਹੁੰਦਾ ਹੈ ਉਦੋਂ। ਲਓ ਜੀ ਉਹ ਬੰਦਾ ਐ ਬਹਿ ਗਿਆ, ਹਾਂ ਬਈ ਚਾਹ ਪਾਣੀ ਕੁਛ।
ਉਹ ਫਿਰ ਕਰ ਦਿਓ ਜੀ ਮਾੜਾ ਜਿਹਾ ਤੇ ਕੰਮ ਹੈ ਤੁਹਾਡੇ, ਹੁਣ ਇੰਨੇ ਹੈ ਨਹੀਂ ਇੰਨੇ ਜੋਗੇ ਨਾ ਬਈ ਨਾ, ਐ ਨਹੀਂ ਕੰਮ ਚੱਲਦਾ। 10,000 ਤੇ ਚਲੋ ਜੀ, ਚਾਹੇ ਬਾਹਰ ਚਾਹ ਵਾਲੇ ਨੂੰ ਫੜਾ ਜੀ, ਚਾਹੇ ਟੇਬਲ ਦੇ ਥੱਲਿਓਂ ਦੀ ਫੜਾ ਦੀ, ਚਾਹੇ ਘਰੇ ਫੜਾਇਆ ਹੀ, ਕਿਤੇ ਨਾ ਕਿਤੇ ਪਹੁੰਚਦਾ, ਪ੍ਰਬੰਧ ਕੀਤਾ ਹੋਇਆ ਸਾਰਾ। ਚਲੋ ਜੀ ਹੋ ਗਿਆ। ਹੁਣ ਉਹ ਬੰਦਾ ਜਦੋਂ ਬਾਹਰ ਨਿਕਲਿਆ ਨਾ ਕੰਮ ਕਰਾ ਕੇ, ਤੇ ਬਾਹਰ ਇੱਕ ਹੋਰ ਬੈਠਾ ਪਿੰਡ ਦਾ, ਕਹਿੰਦਾ ਯਾਰ ਕਿਵੇਂ ਦਾ ਅਫਸਰ ਆਇਆ ਆਪਣਾ, ਇਹ ਕਿਵੇਂ ਦਾ ਬੰਦਾ, ਕਿਵੇਂ ਦਾ। ਹੁਣ 10,000 ਦੇ ਕੇ ਆਇਆ, ਕਹੂਗੀ ਫਿਰ ਜਿਹੜਾ ਬੰਦਾ 10,000 ਵੱਢੀ ਖਵਾ ਕੇ ਆਇਆ, ਆਪਣਾ ਕੰਮ ਕਰਾਉਣ ਗਿਆ, ਸਹੀ ਜੈਨੂਅਨ ਹੈ, ਕੰਮ ਵਿੱਚ ਕੋਈ ਨੁਕਸ ਨਹੀਂ। ਉਹ ਜਿਹੜਾ ਬੰਦਾ ਬਾਹਰ ਨਿਕਲਦਾ ਨਾ ਜੀ ਪਿਆਰਿਓ, ਉਹਨੂੰ ਪੁੱਛਦੇ ਵੀ ਦੱਸੋ ਉਹ ਪੈਂਟ ਕੋਟ ਪਾ ਕੇ ਆਇਆ ਸੀ ਵੀ ਮੈਂ ਸੋਹਣਾ ਲੱਗਾ, ਟਾਈ ਕਿਉਂ ਲਾਈ ਸੀ ਵੀ ਮੈਂ ਸੋਹਣਾ ਲੱਗਾ, ਬੂਟ ਪਾਲਿਸ਼ ਕਰਕੇ ਕਿਉਂ ਪਾਏ ਸੀ ਵੀ ਮੈਂ ਪੱਗ ਪੁੱਗ ਐ ਜੱਚ ਕੇ ਬੰਨੀ ਸੀ ਵੀ ਮੈਂ ਸੋਹਣਾ ਲੱਗਾ। ਲੈ ਜ਼ੋਰ ਲਾਤਾ ਸੋਹਣਾ ਲੱਗਣ ਲਈ। ਜਦੋਂ ਨਿਕਲਿਆ ਬਾਹਰ, ਉਹ ਕਹਿੰਦੇ ਬੰਦਾ ਕਿਵੇਂ ਦਾ ਹੈ? ਕਹਿੰਦੇ ਬਾਹਲਾ ਗੰਦਾ ਬੰਦਾ। ਲੈ ਬਣ ਜਾ ਸੋਹਣਾ, ਬਣ ਜਾ ਸੋਹਣਾ, ਤੇਰੀ ਹੁਣ ਤੇਰੀ 50 ਕੀ ਕਰੂ ਇੱਥੇ, ਹੁਣ ਤੇਰਾ ਪਾਊਡਰ ਭੁੱਕਿਆ ਕੀ ਕਰੂ, ਹੁਣ ਪਰਫਿਊਮ ਤੇਰਾ ਕਿੱਧਰ ਗਿਆ, ਮਹਿਕ ਆ ਗਈ ਅਗਲੇ ਨੂੰ। ਕੀ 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 ਖੱਟਿਆ ਤੈਂ, ਕਿ ਦੱਸ ਕੀ ਕੀ ਵਿਖਾਉਣਾ ਫਿਰ ਹੁਣ ਤੂੰ? ਗੱਡੀ ਭਾਵੇਂ ਤੂੰ ਆਪਣੀ ਕਮਾਈ ਕੀਤੀ ਹੋਵੇ, ਅਗਲਾ ਕਹਿੰਦਾ ਸਾਰੀ ਰਿਸ਼ਵਤ ਦੀ, ਜਿੱਡੀ ਮਰਜ਼ੀ ਕੋਠੀ ਪਾ ਲੈ, ਤੇਰੀ ਪੁਸ਼ਤਾਂ ਤੱਕ ਲੋਕ ਕਹਿਣਗੇ। ਖੱਟਿਆ ਕੀ ਤੈਂ ਫਿਰ, ਖੱਟਿਆ ਕੀ? ਸਾਡੇ ਆ ਚੀਜ਼ਾਂ ਸਾਡੇ ਐ। ਬਾਹਰਲੇ ਦੇਸ਼ ਵਿੱਚ ਬੱਚਾ ਪੜ੍ਹ ਹੋਵੇ ਨਾ, ਉਹ ਹੱਸਣ ਲੱਗ ਪਿਆ, ਮੈਨੂੰ ਦੱਸੇ, ਕਹਿੰਦਾ ਜੀ ਮੈਂ ਗਿਆ ਇੰਡੀਆ, ਰਿਸ਼ਤੇ ਦੀ ਗੱਲ ਚੱਲ ਪਈ, ਕਹਿੰਦੇ ਕਿੰਨੇ ਲੈਣਾ ਹੈ? ਮੈਂ ਕਿਹਾ ਜੀ $70,000 ਤਨਖਾਹ ਸੀ ਉਹਦੀ, ਸਾਲ ਦੀ ਸੈਲਰੀ ਉਹਦੀ $70,000। ਕਹਿੰਦਾ ਮੈਂ ਕਿਹਾ $70,000। ਕਹਿੰਦਾ ਮੇਰਾ ਸਹੁਰਾ ਕਹਿੰਦਾ ਜਿਹਦੇ ਨਾਲ ਰਿਸ਼ਤਾ ਕਰਨਾ ਸੀ ਜਦੋਂ, ਉਹ ਕਹਿੰਦਾ ਭਾਈ ਉੱਤੋਂ ਕਿੰਨੇ ਕੁ ਬਣ ਜਾਂਦੇ ਨੇ? ਅਮਰੀਕਾ ਵਾਲੇ ਨੂੰ ਪੁੱਛੇ ਵੀ ਅਮਰੀਕਾ ਉੱਤੋਂ ਕਿੰਨੇ ਕੁ, ਕਹਿੰਦੇ ਸਾਡੇ ਉੱਤੋਂ ਉੱਤੋਂ ਨਹੀਂ ਬਣਦੇ, ਇਹ ਤੇ ਤੁਹਾਡਾ ਹੀ ਸਿਸਟਮ ਹੈ ਵੀ ਉੱਤੋਂ ਕਿੰਨੇ ਕੁ ਬਣਦੇ ਨੇ। ਉੱਤੋਂ ਵਾਲੇ ਜ਼ਰੂਰ ਪੁੱਛਦੇ ਆ, ਉੱਤੋਂ ਵਾਲੀ ਕਮਾਈ ਨਾ ਹੋਵੇ ਸਹੁਰਾ ਕਹਿੰਦਾ ਛੱਡ ਪਰੇ, ਫਿਰ ਰਿਸ਼ਤੇ ਦਾ ਫਾਇਦਾ ਕੀ ਹੈ, ਉੱਤੋਂ ਤੇ ਮਿਲਦਾ ਹੀ ਕੱਖ ਨਹੀਂ। ਉੱਤੋਂ ਵਾਲਿਆਂ ਨੂੰ ਜ਼ਿਆਦਾ ਗਿਣਦੇ ਆ ਸਾਡੇ। ਸਿਸਟਮ ਕਰਪਟ ਹੋ ਗਿਆ। ਲਓ ਹੁਣ ਹੋਰ ਸੁਣੋ ਭਾਈ, ਗੱਲ ਸੁਣਿਓ ਧਿਆਨ ਨਾਲ। ਹੁਣ ਜਿਹੜਾ ਇਹ ਦਫ਼ਤਰ 'ਚ ਬੰਦਾ ਬੈਠਾ ਹੈ, ਇਹ ਸਭੇ ਘਟ ਰਾਮ ਵੇਖਦਾ ਕਿਤੇ? ਰਾਮ ਮੀਨਜ਼ ਪਰਮਾਤਮਾ ਰਮਿਆ ਹੋਇਆ, ਇਹ ਵੇਖਦਾ ਕਿਤੇ ਰਾਮ? ਵੱਡਾ ਇਹ ਕਿਵੇਂ ਹੋ ਗਿਆ? ਇਹ ਤੇ ਛੋਟਾ ਬੰਦਾ ਹੈ, ਇਹ ਤੇ ਬੜੀ ਭੈੜੀ ਬਿਰਤੀ ਵਾਲਾ ਬੰਦਾ। ਕੀ ਕਹੋਗੇ ਇਹੋ ਜਿਹੇ ਬੰਦੇ?
ਦਫ਼ਤਰ 'ਚ ਬੈਠਾ ਲੁੱਟ ਕੇ ਖਾ ਗਿਆ। ਵੇਖੋ ਕੈਸੀ ਬਿਰਤੀ ਲੈ ਕੇ ਬੈਠਾ ਹੈ ਬੰਦਾ। ਇਹਨੂੰ ਵੱਡਾ, ਇਹਦੀ ਲਿਵ ਤੇ ਮਾਇਆ ਨਾਲ ਲੱਗੀ ਹੈ। ਕੌਣ ਵੱਡਾ? ਮਾਇਆ ਵਡਿਆਈ। ਬੰਦਾ ਟੌਰ ਬਣਾ ਸਕਦਾ ਵੀ ਮਾਇਆ ਵਡਿਆਈ ਨਾਲ ਮੈਂ ਵੱਡਾ ਹੋ ਗਿਆ ਬਈ, ਮੇਰੇ ਕੋਲ ਪੈਸਾ ਬਹੁਤ ਹੈ ਜੀ, ਬੱਲੇ ਬੱਲੇ। ਉਹ ਨਹੀਂ ਭਾਈ, ਕੋਈ ਵਡਿਆਈ ਨਹੀਂ ਕਰਦਾ, ਕੋਈ ਚੰਗਾ ਨਹੀਂ ਕਹਿੰਦਾ ਇਹੋ ਜਿਹੇ ਬੰਦਿਆਂ ਨੂੰ। ਦੋ ਨੰਬਰੀਆਂ ਨੂੰ ਕੋਈ ਬੰਦਾ ਮਤਲਬ ਲਈ ਭਾਵੇਂ ਕਹੀ ਜਾਵੇ ਚੰਗਾ ਹੈ, ਪਰ ਕੋਈ ਉਹਨੂੰ ਦਿਲੋਂ ਪਿਆਰ ਨਹੀਂ ਕਰ ਸਕਦਾ। ਕੋਈ ਨਹੀਂ ਚੰਗਾ ਸਮਝਦਾ ਇਹੋ ਜਿਹੇ ਬੰਦਿਆਂ ਨੂੰ। ਇੱਕ ਕੈਂਚੀ ਚੱਪਲ ਪਾ ਕੇ, ਪਾਟੇ ਜਿਹੇ ਕੱਪੜੇ ਪਾ ਕੇ ਦਫ਼ਤਰ 'ਚ ਬੈਠਾ ਹੈ, ਸਿੱਧਾ ਸਾਦਾ ਜਿਹਾ ਬੰਦਾ, ਕੈਂਚੀ ਚੱਪਲ ਹੈ ਐਂ। ਉਹ ਜਦੋਂ ਅਗਲਾ ਆਇਆ ਕੰਮ ਕਰਾਉਣ, ਕਿੱਥੋਂ ਆਇਆ ਭਾਈ? ਫਲਾਣੇ ਪਿੰਡ ਚੋਂ ਆਇਆ। ਪਹਿਲਾਂ ਚਾਹ ਪੀ ਲੈ ਯਾਰ, ਚਾਹ ਦੂਰੋਂ ਆਇਆ, ਨਾਲੇ ਚਾਹ ਆਪ ਮੰਗਾ ਲਈ, ਨਾਲੇ ਉਹਦੇ ਲਈ ਚਾਹ ਪਿਆਤੀ। ਹਾਂ ਹੁਣ ਬੋਲ, ਆ ਕੰਮ ਕਰਾਉਣਾ ਸੀ, ਚੁੱਪ ਕਰਕੇ ਕਰਤਾ, ਐਂ ਸਾਈਨ ਕਰਤੇ। ਬਾਹਰ ਅਗਲਾ ਪੁੱਛਦਾ ਬੰਦਾ ਕਿਵੇਂ ਦਾ ਹੈ? ਕਹਿੰਦਾ ਬਾਹਲਾ ਵਧੀਆ ਬੰਦਾ, ਕਿਆ ਬਾਤ। ਕਿਉਂ ਬਈ? ਉਹ ਕੰਮ, ਉਹ ਜਿਹੜਾ ਜ਼ਿੰਮੇਵਾਰੀ ਨਿਭਾ ਰਿਹਾ ਆਪਣੀ। ਯਾਰ ਸਰਕਾਰ ਤੋਂ 40,000 ਲੈਂਦੇ ਆ, 50,000 ਲੈਂਦੇ ਆ, ਜੇ ਉਹਦੇ ਨਾਲ ਪੂਰੀ ਨਹੀਂ ਪਈ, ਇਹਨਾਂ ਕੰਮਾਂ ਨਾਲ ਕਿਹੜੀ ਪੂਰੀ ਪੈ ਜੂ ਮੇਰੀ, ਕੀ ਹੋ ਜੂ ਇੱਥੇ? ਇਹ ਗੱਲਾਂ ਸਾਡੇ ਵਰਗਿਆਂ ਤੇ ਸਭ ਤੇ ਲਾਗੂ ਹੁੰਦੀਆਂ ਜੀ। ਮੇਰੇ ਵਰਗਾ ਬੰਦਾ ਚਿੱਟਾ ਚੋਲਾ ਪਾ ਕੇ ਐ ਬੈਠਾ ਹੋਵੇ, ਟਿਚਨ ਹੋਇਆ, ਉੱਪਰ ਦੀ ਗਾਤਰਾ ਐ ਆ ਗੋਟੇ ਗਾਟੇ ਲਾਏ ਹੋਣ, ਐ ਪੂਰੇ ਤਿਆਰੀਆਂ ਕਰਕੇ ਐ ਬੈਠੇ ਹੋਈਏ ਪੂਰੀਆਂ ਬਾਬਾ ਜੀ ਬਣ ਕੇ, ਤੇ ਅਗਲਾ ਆ ਕੇ ਕਹਦੇ ਬਾਬਾ ਜੀ ਮੱਝ ਨਹੀਂ ਮਿਲਦੀ, ਘਰੇ ਔਖਾ ਬਹੁਤ ਹੈ। ਤੇ ਫਿਰ ਮੇਰੇ ਵਰਗਾ ਵੱਡਾ ਨਹੀਂ ਕਰਤੂਤ ਕਰੇ ਮਾੜੀ, ਫਿਰ ਪਤਾ ਕੀ ਕਰੇ? ਤੇਰੇ ਘਰੇ ਕੁਛ ਹੈ ਭਾਈ। ਫਿਰ ਕਾਹਦਾ ਵੱਡਾ ਏ, ਕਾਹਦਾ ਵੱਡਾ? ਇਹ ਵੀ ਰਿਸ਼ਵਤਾਂ ਮੰਗਦਾ ਇੱਥੇ, ਉੱਥੇ ਵੀ ਰਿਸ਼ਵਤਾਂ ਚੱਲਦੀਆਂ ਨੇ, ਇੱਥੇ ਵੀ ਰਿਸ਼ਵਤਾਂ ਚੱਲਦੀਆਂ ਨੇ। ਕਹਿੰਦੇ ਦਿਓ ਭਾਈ ਫਿਰ ਬਣੂ ਕੰਮ ਤੇਰਾ। ਜੇ ਉਧਰ ਨਹੀਂ ਬਣਦੇ ਤੇ ਬਣਦੇ ਇੱਥੇ ਕਿਹੜਾ ਧਰਮ ਵਾਲੇ ਪਾਸੇ ਕਿਹੜਾ ਕੰਮ ਫ੍ਰੀ ਬਣਦੇ ਨੇ? ਇੱਥੇ ਵੀ ਕਹਿਣਗੇ ਪਹਿਲਾਂ ਪਾਠ ਕਰਾ ਫਿਰ ਬਣੂ, ਇੰਨੇ ਹਜ਼ਾਰ ਲੱਗੂ ਫਿਰ ਬਣੂ। ਇਹ ਨਹੀਂ ਕਹਿੰਦੇ ਭਾਈ ਗੁਰਬਾਣੀ ਆਪ ਪੜ੍ਹ ਕੇ ਅਕਲ ਲੈ ਲੈ, ਸਮਝ ਲੈ ਕੁਛ, ਮੱਤ ਲੈ ਲੈ, ਤੈਨੂੰ ਅਕਲ ਆਵੇ, ਤੈਨੂੰ ਸਮਝ ਆਵੇ, ਜਿਉਣ ਦਾ ਚੱਜ ਆ ਜੇ, ਕਿਉਂ ਭਟਕਦਾ ਫਿਰਦਾ ਐਵੇਂ? ਤਾਂ ਕਰਕੇ ਹੁਣ ਅੱਜ ਤੋਂ ਬਾਅਦ ਇੱਕ ਗੱਲ ਪੱਕੀ ਕਹਿਣੀ ਛੱਡ ਦਿਓ ਵੀ ਫਲਾਣਾ ਬੰਦਾ ਤੇ ਯਾਰ ਦੋ ਨੰਬਰੀ ਆ, ਨਜ਼ਾਰੇ ਬਹੁਤ ਲੈਂਦਾ। ਕਈ ਬੰਦੇ ਸਾਡੇ ਅੰਦਰ ਬਹੁਤ ਇਦਾਂ ਦੇ ਬੰਦੇ ਤੁਹਾਡੇ 'ਚ ਬੈਠੇ ਹੋਣ, ਕਹਿਣਗੇ, ਕਈ ਕਹਿੰਦੇ ਡਿਗਰੀਆਂ ਚੱਕੀ ਫਿਰਦੇ ਆ, ਫਲਾਣਾ ਬੰਦਾ ਸਿਰੇ ਦਾ ਠੱਗ ਆ, ਕਿਤੇ ਦੀ ਕਿਤੇ ਪਹੁੰਚ ਗਿਆ, ਯਾਰ ਚੰਗੇ ਬੰਦਿਆਂ ਦੀ ਕਦਰ ਹੀ ਨਹੀਂ ਇੱਥੇ। ਸਾਡੇ 'ਚ ਕਰਦੇ ਨਹੀਂ ਕਈ ਬੰਦੇ ਇਦਾਂ ਵੀ ਰੱਬ ਕਿਉਂ ਐਂ ਕਰਦਾ? ਚੰਗਾ ਬੰਦਾ ਪਿੱਛੇ ਰਹਿ ਜਾਂਦਾ ਹੈ, ਦੋ ਨੰਬਰੀਏ ਸਾਰੇ ਅੱਗੇ ਲੰਘ ਜਾਂਦੇ ਨੇ। ਉਹ ਕਿੱਡੀ ਕਿੱਡੀ ਕੋਠੀਆਂ ਬਣਾ ਕੇ ਬੈਠੇ ਐ। ਉਹ ਪਿਆਰਿਓ, ਉਹਨਾਂ ਦੀ ਚਮਕ ਦਮਕ ਬਾਹਰਲੀ ਐ। ਗੁਰੂ ਜੀ ਕਹਿੰਦੇ ਅੰਦਰੋਂ ਵੇਖੇ ਨਾ ਉਹਨਾਂ ਦਾ ਹਾਲ ਬਹੁਤ ਬੁਰਾ ਹੈ। ਇਹੋ ਜਿਹੇ ਬੰਦਿਆਂ ਦੀ ਬਾਤ ਨਹੀਂ ਪੁੱਛਦਾ ਫਿਰ ਕੋਈ।
ਪੜ੍ਹਦੇ ਜੇ ਜੁਗ ਚਾਰੇ ਹੋਰ ਦਸੂਣੀ ਨਵਾਂ ਖੰਡਾਂ ਵਿੱਚ ਨਾਲ ਚੱਲੈ ਨਾਲ ਚੱਲੈ ਸਭ ਕੋਏ।
ਹਰ ਜਗ ਹੋਏ ਜਾਣੀਐ ਸਭ ਕੋਏ,
ਬੜੀ ਦੁਨੀਆ ਉਹਦੇ ਮਗਰ ਲਾਲਾ ਲਾਲਾ ਕਰਦੀ ਹੋਵੇ, ਮਗਰ ਮਗਰ, ਕਿਉਂਕਿ ਜਦੋਂ ਅਹੁਦਾ ਮਿਲ ਜਾਂਦਾ ਬੰਦਾ ਮਗਰ ਮਗਰ ਲੱਗਦਾ ਹੀ ਹੈ ਸਾਰੇ, ਅਗਲੇ ਨੂੰ ਲੋੜ ਹੈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਨਾਮ ਹੀ ਬੜਾ ਚੰਗਾ ਜਿਹਾ ਰੱਖ ਲਵੇ, ਬ੍ਰਹਮ ਗਿਆਨੀ ਬਣ ਜਾਏ, ਨਾਂ ਦੇ ਨਾਲ ਬ੍ਰਹਮ ਗਿਆਨੀ ਵੀ ਲਾ ਲਵੇ। ਪਰ ਅੱਗੇ ਕੀ ਕਿਹਾ? ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ, ਵਿੱਚ ਨਾ ਆਵੇ ਤੇ ਉਹਦੀ ਕੋਈ ਬਾਤ ਨਹੀਂ ਪੁੱਛਦਾ।
ਕੇ
ਪਰ ਪਿੱਛੇ ਤੇ ਕਹਿ ਕੇ ਆਏ ਆ ਵੀ ਉਹਦੇ ਮਗਰ ਹੀ ਤੁਰਦੇ ਨੇ ਸਾਰੇ, ਬਾਹਰੋਂ ਉਹਦੇ ਮਗਰ ਸਾਰੇ ਹੀ ਤੁਰਨਗੇ, ਪਰ ਅੰਦਰੋਂ ਬੰਦਾ ਇਕੱਲਾ ਹੀ ਹੁੰਦਾ, ਉਹਦੇ ਨਾਲ ਅੰਦਰੋਂ ਨਹੀਂ ਕੋਈ ਹੁੰਦਾ। ਆਖੋ ਸਤਨਾਮ ਉਹਨੂੰ ਐ ਲੱਗਦਾ ਹੈ ਯਾਰ ਬੰਦੇ ਮੇਰੇ ਮਗਰ ਬਹੁਤ ਨੇ, ਪਰ ਮੈਂ ਹੈ ਮੇਰੇ ਮਗਰ ਕੋਈ ਵੀ ਨਹੀਂ, ਇਕੱਲਾ ਹੀ ਹੈ।
ਸ੍ਰੀ ਵਾਸ।
ਉਹਦੇ ਨਾਲ ਨਹੀਂ ਹੁੰਦਾ।